ਆਓ ਗੁਰਾਂ ਦੀ ਦਿੱਤੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹਿ ਦਿਲ ਦੀ ਗਹਿਰਾਈ ਤੋਂ ਤੁਹਾਡਾ ਧੰਨਵਾਦ ਕਿ ਅੱਜ ਰਾਜਪੁਰਾ ਹਲਕੇ ਦੇ ਪਿੰਡ ਖਿਜਰਗੜ੍ਹ ਵਿਖੇ ਆਪਾਂ ਇਕੱਤਰਿਤ ਹੋਏ ਹਾਂ। ਦਰਅਸਲ ਮੈਂ ਤਾਂ ਬਿਨਾਂ ਦੱਸੇ ਪਿੰਡ 'ਚ ਆਇਆ ਸੀ ਕਿ ਮੈਂ ਉਰੇ ਜਿਹੜਾ ਪਲੇਗਰਾਉਂਡ ਦਾ ਤੇ ਟੋਬਿਆਂ ਦਾ ਕੰਮ ਚੱਲਦਾ ਹੈ, ਇਹ ਵਿਜ਼ਿਟ ਕਰਕੇ ਜਾਵਾਂ, ਦੇਖ ਕੇ ਜਾਵਾਂ, ਕਿਉਂਕਿ ਤੁਹਾਡੀ ਆਪਣੀ ਸਰਕਾਰ ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਅੰਦਰ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਸੋ ਤੁਹਾਡੀ ਸਰਕਾਰ, ਤੁਹਾਡੀ ਆਪਣੀ ਚੁਣੀ ਸਰਕਾਰ, ਸਾਡੀ ਦਿਲੋਂ ਇੱਛਾ ਹੈ ਕਿ ਅਸੀਂ ਪੰਜਾਬ ਦੇ ਅੰਦਰ ਤੇਰਾਂ ਹਜ਼ਾਰ ਦੋ ਸੌ ਛੱਤੀ ਪੰਚਾਇਤਾਂ ਜਿਹੜੀਆਂ ਉਹ ਪਿੰਡਾਂ ਦੇ ਵਿੱਚ ਅਸੀਂ ਇੱਕ ਤਾਂ ਟੌਪ ਕੁਆਲਿਟੀ ਦੇ ਪਲੇਗਰਾਉਂਡ ਬਣਾ ਕੇ ਤਿਆਰ ਕਰ ਦਈਏ, ਤੇ ਜਿਹੜੇ ਪਲੇਗਰਾਉਂਡਾਂ ਦਾ ਕੰਮ ਤੁਸੀਂ ਦੇਖਦੇ ਹੋ ਦਿਨ ਰਾਤ ਚੱਲ ਰਿਹਾ ਆ। ਤੁਹਾਡੇ ਖਿਜਰਗੜ੍ਹ ਪਿੰਡ ਦੇ ਵਿੱਚ ਮੈਨੂੰ ਦੇਖ ਕੇ ਬੜਾ ਮਨ ਸੰਤੁਸ਼ਟ ਹੋਇਆ, ਖੁਸ਼ ਹੋਇਆ ਕਿ ਉਰੇ ਵੱਡੀਆਂ ਵੱਡੀਆਂ ਝਾੜੀਆਂ ਖੜੀਆਂ ਸੀ, ਦਸ ਦਸ, ਬਾਰਾਂ ਬਾਰਾਂ, ਪੰਦਰਾਂ ਪੰਦਰਾਂ ਫੁੱਟ ਉੱਚੀਆਂ ਝਾੜੀਆਂ ਖੜੀਆਂ ਸੀ, ਔਰ ਇਹ ਝਾੜੀਆਂ ਸਾਫ਼ ਕਰਵਾ ਕੇ ਲਗਭਗ ਲਗਭਗ ਚਾਰ ਕਿੱਲੇ ਦੇ ਵਿੱਚ ਵਿੱਚ ਇਹ ਪਲੇਗਰਾਉਂਡ ਜੋ ਤਿਆਰ ਹੋਇਆ, ਔਰ ਇਹਦੇ ਵਿੱਚ ਇੱਕ ਟਰੈਕ ਤਿਆਰ ਕੀਤਾ ਗਿਆ ਹੈ ਇੰਟਰਲੋਕਿੰਗ ਟਾਇਲ ਲਗਾ ਕੇ। ਸੋ ਇਹਦੇ ਵਿੱਚ ਹੁਣ ਲਾਈਟਾਂ ਲੱਗਣਗੀਆਂ, ਸੋਲਰ ਲਾਈਟਾਂ ਲਾਵਾਂਗੇ। ਹੁਣ ਘਾਹ ਦਾ ਸੀਜ਼ਨ ਆ ਗਿਆ, ਬਰਸਾਤਾਂ ਆ ਜਾਣੀਆਂ ਅੱਗੇ, ਬਰਸਾਤਾਂ ਦੇ ਵਿੱਚ ਹੁਣ ਅਸੀਂ ਉਰੇ ਘਾਹ ਉਸ ਤੋਂ ਪਹਿਲਾਂ ਲਾ ਦੇਣਾ ਤਾਂ ਜੋ ਬਰਸਾਤਾਂ ਦੇ ਵਿੱਚ ਘਾਹ ਚੱਲ ਪਵੇ, ਇੱਕ ਨੰਬਰ ਦਾ ਘਾਹ ਬਣ ਜਾਵੇ ਉਹ ਵਧੀਆ ਤਰੀਕੇ ਨਾਲ। ਜਿਹੜੀ ਖੇਡ ਇਸ ਪਿੰਡ ਦੇ ਵਿੱਚ ਸਾਡੀ ਨੌਜਵਾਨੀ ਪਸੰਦ ਕਰਦੀ ਹੈ, ਚਾਹੇ ਉਹ ਵਾਲੀਬਾਲ ਹੋਵੇ, ਕ੍ਰਿਕਟ ਹੋਵੇ ਜਾਂ ਫੁੱਟਬਾਲ ਹੋਵੇ, ਜਿਸ ਤਰ੍ਹਾਂ ਦੀ ਵੀ ਜਾਣੀ ਕਿ ਤੁਸੀਂ ਕਹੋਗੇ ਵੀ ਅਸੀਂ ਇਸ ਤਰ੍ਹਾਂ ਦੀ ਖੇਡ ਬੱਚੇ ਇਸ ਏਰੀਏ 'ਚ ਖੁਸ਼ੀ ਨਾਲ ਖੇਡਣਾ ਚਾਹੁੰਦੇ ਨੇ, ਅਸੀਂ ਉਸ ਤਰ੍ਹਾਂ ਦਾ ਇਹਦੇ 'ਚ ਖੇਡ ਦੇ ਲਈ ਉਹੀ ਜਿਹਾ ਕੋਰਟ ਤਿਆਰ ਕਰਕੇ ਦਵਾਂਗੇ ਤੁਹਾਨੂੰ। ਮਤਲਬ ਆਉਣ ਵਾਲੇ ਦੋ ਤਿੰਨ ਮਹੀਨੇ ਦੇ ਅੰਦਰ ਅਸੀਂ ਇਹਨੂੰ ਕੰਪਲੀਟ ਕਰਾ ਕੇ ਟੌਪ ਦਾ ਜਾਣੀ ਕਿ ਤੁਹਾਡੇ ਇਹ ਪਲੇਗਰਾਉਂਡ ਹੈ ਜਿਹੜਾ ਖਿਜਰਗੜ੍ਹ 'ਚ ਬਣਾ ਕੇ ਦੇਵਾਂਗੇ। ਇਸੇ ਦੇ ਨਾਲ ਨਾਲ ਉਰੇ ਛੱਪੜ ਦੀ ਸਫਾਈ ਦਾ ਕੰਮ ਚੱਲ ਰਿਹਾ ਹੈ। ਛੱਪੜ ਦੀ ਸਫਾਈ ਦੇ ਵਿੱਚ ਜਿੰਨੇ ਟੋਭੇ ਨੇ, ਨਾ ਸਿਰਫ ਖਿਜਰਗੜ੍ਹ ਦੇ, ਪੂਰੇ ਪੰਜਾਬ ਦੇ ਜਿੰਨੇ ਛੱਪੜ ਨੇ, ਅਸੀਂ ਇਸ ਵਾਰ ਬਜਟ ਦੇ ਵਿੱਚ ਪੰਦਰਾਂ ਹਜ਼ਾਰ ਛੱਪੜਾਂ ਦਾ ਜਾਣੀ ਕਿ ਬਜਟ ਐਲੋਕੇਟ ਕੀਤਾ ਹੈ। ਪੰਦਰਾਂ ਹਜ਼ਾਰ ਛੱਪੜਾਂ ਦੇ ਵਿੱਚੋਂ ਸਾਰਾ ਪਾਣੀ ਇੱਕ ਵਾਰ ਡੀਵਾਟਰਿੰਗ ਕਰਾਣੀ, ਪਾਣੀ ਉਹਦਾ ਖਤਮ ਕਰਨਾ, ਕਢਵਾਉਣਾ, ਫਿਰ ਉਹਨਾਂ ਦੇ ਥੱਲਿਓਂ ਗਾਰ ਕਢਾ ਕੇ ਸਫਾਈ ਕਰਾਉਣੀ, ਫਿਰ ਉਹਨੂੰ ਚੌਰਸ ਜਿਹੜੇ ਉਹ ਅਗੜੇ ਦੁਗੜੇ ਜੇ ਸ਼ੇਪ ਦੇ ਵਿੱਚ ਨੇ, ਉਹਨਾਂ ਨੂੰ ਸਕੁਏਅਰ ਜਾਂ ਰੈਕਟੈਂਗੂਲਰ ਬਣਾ ਕੇ ਵਧੀਆ ਤਰੀਕੇ ਦੇ ਨਾਲ ਉਹਦਾ ਪਾਣੀ ਦਾ ਅਸੀਂ ਸੈਂਪਲ ਭਰਵਾ ਰਹੇ ਹਾਂ। ਜਿਹੜੇ ਪਾਣੀ ਦਾ ਸੈਂਪਲ ਐਗਰੀਕਲਚਰ ਦੇ ਯੂਜ਼ ਦੇ ਲਈ ਬਿਲਕੁਲ ਪੈਰਾਮੀਟਰ ਉਹਦੀਆਂ ਨੋਰਮਸ ਨੂੰ ਮੀਟ ਕਰ ਰਿਹਾ, ਉਹਦਾ ਪਾਣੀ ਅਸੀਂ ਸਿੱਧਾ ਖੇਤਾਂ ਤੱਕ ਪੈਂਦਾ ਕਰਾਂਗੇ। ਜਿਹੜਾ ਪਾਣੀ ਮੰਨ ਲਓ ਕੋਈ ਐਗਰੀਕਲਚਰ ਨੋਰਮਸ ਦੇ ਨਹੀਂ ਹੈਗਾ, ਤਾਂ ਉੱਥੇ ਅਸੀਂ ਸੀਚੇਵਾਲ ਮਾਡਲ ਬਣਾ ਕੇ, ਥਾਪਰ ਮਾਡਲ ਬਣਾ ਕੇ ਉਸ ਪਾਣੀ ਨੂੰ ਪਹਿਲਾਂ ਟਰੀਟ ਕਰਾਂਗੇ, ਟਰੀਟ ਕਰਕੇ ਫਿਰ ਛੱਪੜ 'ਚ ਪਾਵਾਂਗੇ, ਛੱਪੜ 'ਚ ਫਿਰ ਟਰੀਟ ਕਰਕੇ ਅਸੀਂ ਉਹ ਪਾਣੀ ਖੇਤਾਂ ਤੱਕ ਪਹੁੰਚਦਾ ਕਰਾਂਗੇ। ਔਰ ਇਹਦੇ ਲਈ ਸਾਡੇ ਪੰਜਾਬ ਸਰਕਾਰ ਨੇ ਬਹੁਤ ਵੱਡਾ ਜਾਣੀ ਕਿ ਬਜਟ ਰੱਖਿਆ ਤੇ ਜਿਹਦੇ ਚੱਲਦੇ ਹਰ ਛੱਪੜ ਅਸੀਂ, ਮੈਂ ਵਾਅਦਾ ਕਰਕੇ ਜਾਂਦਾ ਤੁਹਾਨੂੰ, ਕਿਉਂਕਿ ਪੰਚਾਇਤੀ ਰਾਜ ਡਿਪਾਰਟਮੈਂਟ ਦੀ ਸੇਵਾ ਕਰਨ ਦਾ ਮੌਕਾ ਸਾਨੂੰ ਮੈਨੂੰ ਸਾਡੀ ਪਾਰਟੀ ਹਾਈ ਕਮਾਂਡ ਨੇ, ਪੰਜਾਬ ਦੀ ਜੋ ਜਨਤਾ ਹੈ ਉਹਨਾਂ ਨੇ ਮੈਨੂੰ ਦਿੱਤਾ ਸੇਵਾ ਦਾ ਮੌਕਾ। ਸੋ ਮੇਰਾ ਤੁਹਾਡੇ ਨਾਲ ਇੱਕ ਪ੍ਰੋਮਿਸ ਹੈ, ਵਾਅਦਾ ਹੈ ਕਿ ਅਸੀਂ ਇਹ ਤੁਹਾਡੇ ਸਾਰੇ ਜਿਹੜੇ ਪਿੰਡ ਨੇ ਪੰਜਾਬ ਦੇ, ਸਾਰੇ ਪੰਜਾਬ ਦੇ ਆਪਣੇ ਪਿੰਡਾਂ ਨੂੰ ਇੱਕ ਨੰਬਰ ਦਾ ਬਣਾਵਾਂਗੇ। ਉਹਦਾ ਕੰਮ ਦਿਨ ਰਾਤ ਚੱਲ ਰਿਹਾ, ਦਿਨ ਰਾਤ। ਆ ਤੁਸੀਂ ਦੇਖਿਆ ਹੁਣ ਉਰੇ ਇੱਕ ਤੁਹਾਡਾ ਪਾਰਕ ਬਣ ਕੇ ਤਿਆਰ ਹੋ ਗਿਆ। ਐਦਾਂ ਜੇ ਤੁਸੀਂ ਚੱਲੋ ਤਾਂ ਮੈਂ ਤੁਹਾਨੂੰ ਦਿਖਾਊਂਗਾ, ਸਾਰੇ ਪੰਜਾਬ ਦੇ ਵਿੱਚ ਇਸੇ ਤਰੀਕੇ ਨਾਲ ਪਾਰਕ ਬਣ ਰਹੇ ਨੇ, ਕੋਈ ਉਰੇ ਨਹੀਂ, ਸਾਰੇ ਚੱਲ ਕੇ ਦੇਖਿਓ, ਐਦਾਂ ਹੀ ਪਾਰਕਾਂ ਦਾ ਕੰਮ ਸ਼ੁਰੂ ਹੋ ਚੁੱਕਿਆ। ਐਨੀ ਉਹ ਰਫ਼ਤਾਰ ਤੇ ਛੱਪੜਾਂ ਦੀ ਸਫਾਈ ਦਾ ਕੰਮ ਸ਼ੁਰੂ ਹੋ ਚੁੱਕਿਆ। ਉਹਨਾਂ ਦੇ ਸਫਾਈ ਤੇ ਉਹਦੀ ਵੀ ਸਾਰੀ ਉੱਥੇ ਜਿੱਥੇ ਕਿਤੇ ਸੀਚੇਵਾਲ ਮਾਡਲ ਬਣਨਾ, ਥਾਪਰ ਮਾਡਲ ਬਣਨਾ, ਉਹ ਬਣਾ ਰਹੇ ਆ। ਦੇਖੋ, ਤੁਹਾਡੀ ਸਰਕਾਰ ਨੇ ਇੱਕ ਫੈਸਲਾ ਲਿੱਤਾ ਕਿ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣਾ। ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣ ਲਈ ਕਿਸੇ ਨੇ ਉਪਰਾਲਾ ਕੀਤਾ ਸੀ? ਕਿਸੇ ਨੇ ਦੋ ਹਜ਼ਾਰ ਸੱਤ ਤੋਂ ਪਹਿਲਾਂ ਚਿੱਟੇ ਦਾ ਨਾਮ ਸੁਣਿਆ ਸੀ? ਸਮੈਕ ਦਾ ਨਾਮ ਸੁਣਿਆ ਸੀ? ਆਈਸ ਦਾ ਨਾਮ ਸੁਣਿਆ ਸੀ? ਅੱਜ ਤੋਂ ਅਠਾਰਾਂ ਸਾਲ ਪਹਿਲਾਂ ਐਸੀ ਨਹਾਇਸ਼ ਸਰਕਾਰ ਬਣੀ ਅਕਾਲੀਆਂ ਦੀ, ਭਾਜਪਾ ਦੇ ਨਾਲ ਸਾਂਝੀ ਸਰਕਾਰ, ਕਹਿੰਦੇ ਸਾਡਾ ਨੌ ਮਾਸ ਦਾ ਰਿਸ਼ਤਾ ਹੈ। ਉਹ ਨੌ ਮਾਸ ਦੇ ਰਿਸ਼ਤੇ ਵਾਲੇ ਤਾਂ ਲੱਭੇ ਨਹੀਂ, ਹਾਲਾਤ ਦੇਖ ਲਓ ਕੀ ਹੋ ਗਏ। ਪਰ ਲੋਕਾਂ ਦੇ ਘਰਾਂ 'ਚ ਸੱਥਰ ਵਿਛਾਤੇ ਜੀ, ਸਾਰੀ ਨੌਜਵਾਨੀ ਚਿੱਟੇ ਤੇ ਲਾਤੀ ਸੀ ਜੀ, ਕੋਈ ਛੱਡੇ ਹੀ ਨਹੀਂ। ਘਰ ਘਰ ਤੱਕ ਚਿੱਟਾ ਪਹੁੰਚਾਉਣ ਦੀ ਕਸਮੇ ਖਾ ਲਈ ਸੀ ਜੀ ਉਹਨਾਂ ਲੋਕਾਂ ਨੇ। ਲਾਲ ਬੱਤੀ ਵਾਲੀਆਂ ਗੱਡੀਆਂ 'ਚ ਚਿੱਟਾ ਵਿਕਦਾ ਰਿਹਾ ਜੀ। ਵੱਡੇ ਵੱਡੇ ਨਸ਼ੇ ਦੇ ਤਸਕਰ ਆ ਕੇ ਕਹਿੰਦੇ ਰਹੇ ਕਿ ਫਲਾਣੇ ਲੀਡਰ ਦਾ ਹਿੱਸਾ ਬੋਲਦਾ ਜੀ ਇਹਦੇ 'ਚ। ਘਰਾਂ 'ਚ ਆ ਕੇ ਇਹਨਾਂ ਦੇ ਰਾਤਾਂ ਰੁਕਦੇ ਰਹੇ ਨੇ।
ਸੱਤ ਤੋਂ ਲੈ ਕੇ ਸਤਾਰਾਂ ਤੱਕ ਦਸ ਸਾਲ ਪੰਜਾਬ ਨੇ ਚਿੱਟੇ ਦੀ ਨਦੀ ਦੇਖੀ ਹੈ ਜੀ, ਕਿਵੇਂ ਵਹਿੰਦੀ ਰਹੀ ਹੈ। ਜਦੋਂ ਸਤਾਰਾਂ ਦੇ ਵਿੱਚ ਪਲਟਾ ਆਇਆ ਸਤਾਰਾਂ 'ਚ, ਤਾਂ ਲੋਕਾਂ ਨੇ ਇੱਕ ਝੂਠੇ ਹੰਕਾਰੀ ਰਾਜੇ ਦੇ ਉੱਤੇ ਯਕੀਨ ਕਰ ਲਿਆ। ਪਤਾ ਕਿਉਂ? ਕਿਉਂਕਿ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ, ਗੁਰਾਂ ਦੀ ਬਾਣੀ ਸਾਡੀ ਪੌਣ ਦੇ ਵਿੱਚ ਹੈ। ਉਹਨੇ ਗੁਰਾਂ ਦੀ ਉਹ ਝੂਠੀ ਸਹੁੰ ਖਾ ਲਈ, ਹੱਥ 'ਚ ਗੁਟਕਾ ਸਾਹਿਬ ਫੜ ਕੇ, ਮੱਥੇ ਨੂੰ ਗੁਟਕਾ ਸਾਹਿਬ ਲਾ ਕੇ, ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ ਹੱਥ ਕਰਕੇ ਕਹਿਣ ਲੱਗੇ, ਕਹਿੰਦਾ ਜੀ ਮੈਂ ਇਹ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਕਿ ਅਸੀਂ ਚਾਰ ਸਾਲ ਚਾਰ ਮਹੀਨਿਆਂ 'ਚ ਨਸ਼ਾ ਖਤਮ ਕਰਾਂਗੇ, ਸਾਡੀ ਤਾਂ ਸਰਕਾਰ ਹੀ ਨਹੀਂ ਸੀ ਬਣੀ। ਦੇਖੋ ਤੁਸੀਂ, ਆਪਣੀ ਹਾਲੇ ਕਿੱਥੇ ਸਰਕਾਰ ਬਣੀ ਸੀ, ਉਹਨੂੰ ਡਰ ਸੀ ਕਿ ਆਮ ਆਦਮੀ ਪਾਰਟੀ ਨੇ ਖਤਮ ਕਰ ਦੇਣਾ। ਸੋ ਇਸ ਕਰਕੇ ਕਹਿੰਦਾ ਇਹ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਕਿ ਅਸੀਂ ਚਾਰ ਮਹੀਨਿਆਂ 'ਚ ਨਸ਼ਾ ਖਤਮ ਕਰਾਂਗੇ। ਕਹਿੰਦਾ ਮੇਰੀ ਸਰਕਾਰ ਬਣਾ ਦਿਓ, ਕਹਿੰਦਾ ਮੈਂ ਤੁਹਾਨੂੰ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰਕੇ ਦਊਂ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਚਾਰ ਹਫ਼ਤੇ 'ਚ ਉਸ ਹੰਕਾਰੀ ਰਾਜੇ ਨੇ ਤੇ ਉਹਦੇ ਮੰਤਰੀਆਂ ਨੇ, ਉਹਦੇ ਐਮਐਲਏਆਂ ਨੇ, ਉਹਦੇ ਅਫਸਰਾਂ ਨੇ ਨਸ਼ਾ ਕੀ ਖਤਮ ਕਰਨਾ ਸੀ? ਤੁਸੀਂ ਇਹ ਦੇਖ ਲਓ, ਜਿਹੜਾ ਉਹਦਾ ਮਹਿਲਾਂ 'ਚ ਸੀਸਮਾ ਫਾਰਮ ਹਾਊਸ ਬਣਿਆ ਹੋਇਆ ਮਹਿਲਾਂ ਵਰਗਾ, ਉਸ ਮਹਿਲਾਂ ਤੋਂ ਕਦੇ ਰਾਜਾ ਬਾਹਰ ਨਹੀਂ ਨਿਕਲਿਆ, ਰਾਜਾ ਬਾਹਰ ਉੱਥੇ ਹੀ ਬੈਠਾ ਸੀਤਾਫਲ ਤੇ ਚੀਕੂ ਖਾਈ ਗਿਆ, ਔਰ ਨਾਲ ਖਾਈ ਗਿਆ, ਨਾਲ ਖਿਲਾਈ ਗਿਆ ਕੱਟ ਕੱਟ ਕੇ। ਗੱਲ ਸਮਝੋ, ਪਾਕਿਸਤਾਨ ਦੇ ਨਾਲ ਸਿੱਧੀਆਂ ਤਾਰਾਂ ਜੁੜੀਆਂ ਹੋਈਆਂ ਸੀ, ਪਾਕਿਸਤਾਨੀ ਦੋਸਤ ਰੱਖੇ ਹੋਏ ਸੀ ਉਰੇ, ਸਾਰੀ ਸਰਕਾਰ ਪਾਕਿਸਤਾਨੀ ਦੋਸਤ ਚਲਾਉਂਦੇ ਸੀ ਉਹਨਾਂ ਦੇ। ਮਤਲਬ ਬੇੜਾ ਗਰਕ ਕਰਕੇ ਰੱਖਤਾ ਜੀ ਪੰਜਾਬ ਦਾ। ਮੈਂ ਅੱਜ ਮੇਰੀਆਂ ਮਾਵਾਂ ਬੈਠੀਆਂ ਉਰੇ, ਭੈਣਾਂ, ਕਿਸੇ ਕਮਰੇ ਨੂੰ ਤੁਸੀਂ ਪੰਦਰਾਂ ਦਿਨ ਲਈ ਜਿੰਦਾ ਲਾ ਕੇ ਦੇਖਿਓ, ਪੰਦਰਾਂ ਦਿਨ ਲਈ। ਜਦੋਂ ਪੰਦਰਾਂ ਦਿਨ ਬਾਅਦ ਉਸ ਕਮਰੇ ਦਾ ਜਿੰਦਾ ਖੋਲੋਗੇ ਨਾ, ਉਹਦੇ ਖੂੰਜਿਆਂ 'ਚ ਨਿਗਾਹ ਮਾਰ ਕੇ ਦੇਖਿਓ, ਜਾਲੇ ਲੱਗੇ ਹੋਣਗੇ, ਜਾਲੇ। ਮੇਜ਼ ਤੇ ਹੱਥ ਫੇਰ ਕੇ ਦੇਖਿਓ, ਮੇਜ਼ ਤੇ ਹੱਥ ਫੇਰੋਗੇ ਹੱਥ ਮਿੱਟੀ ਨਾਲ ਲਿਬੜ ਜੂਗਾ ਪੰਦਰਾਂ ਦਿਨ 'ਚ। ਸਾਡੇ ਪੰਜਾਬ ਨੂੰ ਐਸੀ ਨਜ਼ਰ ਲੱਗੀ, ਪੰਦਰਾਂ ਸਾਲ ਪੰਜਾਬ ਨੂੰ ਜਿੰਦਾ ਲਾਤਾ ਜੀ ਇਹਨਾਂ ਨੇ। ਦਸ ਸਾਲ ਅਕਾਲੀਆਂ ਨੇ ਭਾਜਪਾ ਦੇ ਤੇ ਪੰਜ ਸਾਲ ਕਾਂਗਰਸੀਆਂ ਨੇ। ਇਹ ਤਾਂ ਭਲਾ ਹੋਵੇ ਕਿ ਦੋ ਹਜ਼ਾਰ ਬਾਈ 'ਚ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਤਹਈਆ ਕੀਤਾ ਕਿ ਤਖਤਾ ਪਲਟ ਕੀਤਾ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਬਣਾਈ। ਅੱਜ ਜਿੱਥੇ ਅੱਜ ਤੁਹਾਡੀ ਸਰਕਾਰ ਨੇ ਐਡਾ ਵੱਡਾ ਕਦਮ ਚੁੱਕਿਆ ਕਿ ਯੁੱਧ ਨਸ਼ਿਆਂ ਵਿਰੁੱਧ ਇੱਕ ਐਡੀ ਵੱਡੀ ਮੁਹਿੰਮ ਸ਼ੁਰੂ ਕੀਤੀ ਹੈ ਕਿ ਨਸ਼ੇ ਦੇ ਤਸਕਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਂਦੇ ਤਸਕਰ ਸੀ, ਅੱਜ ਉਹ ਪੰਜਾਬ ਛੱਡ ਛੱਡ ਕੇ ਭੱਜਣ ਲੱਗ ਗਏ ਜੀ, ਖਤਮ ਹੋ ਗਏ, ਪੰਜਾਬ ਤੋਂ ਛੱਡ ਕੇ ਭੱਜ ਰਹੇ ਨੇ। ਕੋਈ ਟਾਮਾ ਟੱਲਾ ਇੱਕ ਅੱਧਾ ਕਿਤੇ, ਹੁਣ ਕੋਈ ਇੱਕ ਅੱਧਾ ਜਿਹੜਾ ਬੈਠਾ ਹੈ ਉਹ ਖਤਮ ਹੋ ਜੂਗਾ ਆਪਣੇ ਆਪ, ਛੱਡਾਂਗੇ ਨਹੀਂ ਉਹਨਾਂ ਨੂੰ। ਕਲੀਅਰ ਕੱਟ ਇੱਕ ਗੱਲ ਕਹਿਤੀ, ਕਲੀਅਰ ਕੱਟ ਭਗਵੰਤ ਮਾਨ ਜੀ ਨੇ ਕਿ ਜਾਂ ਤਾਂ ਨਸ਼ੇ ਦਾ ਵਪਾਰ ਛੱਡ ਦਿਓ, ਨਹੀਂ ਪੰਜਾਬ ਛੱਡ ਦਿਓ, ਨਹੀਂ ਤੁਹਾਨੂੰ ਇਹ ਸੰਸਾਰ ਛੱਡਣਾ ਪੈਣਾ। ਤੁਹਾਡੀ ਹੁਣ ਇਸ ਕੋਹੜ ਦੀ ਇਸ ਕੋਹੜ ਦੀ ਇਸ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ, ਕੋਈ ਜਗ੍ਹਾ ਨਹੀਂ ਇਸ ਕੋਹੜ ਦੀ ਇਸ ਸਮਾਜ 'ਚ। ਸੋ ਜਿਹੜੇ ਸਾਡੇ ਬਜ਼ੁਰਗ, ਜਿਹੜੇ ਸਾਡੀਆਂ ਮਾਵਾਂ, ਵੀਰ, ਭੈਣਾਂ ਇਹ ਸਮਝਦੇ ਨੇ, ਦਿਲੋਂ ਸਮਝਦੇ ਨੇ ਕਿ ਪੰਜਾਬ ਦੇ ਵਿੱਚੋਂ ਇਹ ਨਸ਼ੇ ਦਾ ਕੋਹੜ ਖਤਮ ਹੋਣਾ ਚਾਹੀਦਾ, ਇੱਕ ਵਾਰ ਹੱਥ ਜ਼ਰੂਰ ਖਤਮ ਖੜਾ ਕਰੋ ਜੀ। ਵਾਹ ਜੀ ਵਾਹ, ਦੇਖੋ ਕਿਆ ਬਾਤ। ਔਰ ਇੱਕ ਗੱਲ ਹੋਰ ਦੱਸਿਓ, ਕਿਆ ਜੋ ਭਗਵੰਤ ਸਿੰਘ ਮਾਨ ਨੇ ਜੋ ਇਹ ਕੰਮ ਕੀਤਾ ਨਸ਼ੇ ਦਾ ਕੋਹੜ ਵੱਢਣ ਲਈ, ਇਹ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਕਿਆ ਤੁਸੀਂ ਇਸ ਗੱਲ ਤੋਂ ਦਿਲੋਂ ਖੁਸ਼ ਹੋ? ਦੱਸੋ। ਦੇਖੋ ਜੀ, ਸਾਰੇ ਜਣੇ ਖੁਸ਼ ਨੇ। ਇਹੀ ਇੱਕ ਗੱਲ ਹੁੰਦੀ ਹੈ ਜੀ, ਇਹੀ ਇੱਕ ਗੱਲ ਹੁੰਦੀ ਹੈ। ਸਰਕਾਰ ਤੁਹਾਡੀ ਹੈ, ਸਮਰਪਿਤ ਹੋ ਕੇ ਲੱਗੇ ਹੋਏ ਹੈ, ਇਮਾਨਦਾਰੀ ਨਾਲ ਲੱਗੇ ਹੋਏ ਹੈ। ਇਹ ਕੋਹੜ ਕੱਢ ਦਿਆਂਗੇ ਜੀ ਪੰਜਾਬ ਚੋਂ। ਤੁਹਾਨੂੰ ਇੰਨੀ ਗੱਲ ਦੱਸਤੀ, ਹੁਣ ਨਹੀਂ ਛੱਡਦੇ, ਟੁੱਟ ਕੇ ਪੈ ਨਿਕਲੇ, ਬਿਲਕੁਲ ਨਹੀਂ ਛੱਡਾਂਗੇ। ਨਾ ਨਸ਼ਾ ਛੱਡਾਂਗੇ, ਨਾ ਕੋਈ ਪਿੰਡ ਦਾ ਟੋਭਾ ਇਹੋ ਜਿਹਾ ਛੱਡਾਂਗੇ ਜਿਹਦੇ 'ਚ ਗੰਦ ਹੋਵੇ। ਹੁਣ ਸਾਰੇ ਟੋਭਿਆਂ ਦੀ ਸਫਾਈ ਕਰ ਰਹੇ ਹਾਂ ਤੇ ਜਿਹੜੇ ਪਿੰਡਾਂ ਦੇ ਵਿੱਚ ਐਸੇ ਪਲੇਗਰਾਊਂਡ ਵਧੀਆ ਕਿਸਮ ਦੇ ਬਣਾ ਕੇ ਤਿਆਰ ਕਰ ਰਹੇ ਹੈ ਕਿ ਜਿਹੜੀ ਨੌਜਵਾਨੀ ਹੈ, ਜਦੋਂ ਦਿਨੇ ਆਪਣੇ ਕੰਮਾਂ ਕਾਰਾਂ ਤੋਂ ਘਰ ਨੂੰ ਵਾਪਸ ਮੁੜੇ, ਆ ਕੇ ਜਦੋਂ ਇਹ ਪਲੇਗਰਾਊਂਡਾਂ ਦੇ ਵਿੱਚ, ਇਹ ਖੇਡ ਦੇ ਮੈਦਾਨਾਂ ਦੇ ਵਿੱਚ ਜਦੋਂ ਆਪਣੇ ਸਰੀਰਾਂ ਦੀ ਵਰਜਿਸ਼ ਕਰਨਗੇ, ਆ ਕੇ ਉਰੇ ਆਪਣੇ ਜੌਹਰ ਦਿਖਾਣਗੇ, ਕਲਾ ਦੇ ਜੌਹਰ ਦਿਖਾਣਗੇ, ਇਹਨਾਂ ਬੱਚਿਆਂ ਚੋਂ ਹੀ ਕੱਲ੍ਹ ਨੂੰ ਕੋਈ ਦਾਰਾ ਸਿੰਘ ਬਣ ਜਾਣਾ, ਇਹਨਾਂ ਬੱਚਿਆਂ ਚੋਂ ਹੀ ਕੱਲ੍ਹ ਨੂੰ ਕੋਈ ਮਿਲਖਾ ਸਿੰਘ ਬਣ ਜਾਣਾ। ਇਹਨਾਂ ਬੱਚਿਆਂ 'ਚ ਇੰਨਾ ਪੋਟੈਂਸ਼ੀਅਲ ਹੈ, ਪੰਜਾਬ ਦੇ ਬੱਚਿਆਂ 'ਚ ਇੰਨਾ ਪੋਟੈਂਸ਼ੀਅਲ ਹੈ, ਇਹਨਾਂ ਬੱਚਿਆਂ ਚੋਂ ਹੀ ਕੱਲ੍ਹ ਨੂੰ ਕੋਈ ਆਈਏਐਸ ਬਣੂ, ਕੋਈ ਆਈਪੀਐਸ ਬਣੂ, ਇਹਨਾਂ ਬੱਚਿਆਂ ਚੋਂ ਹੀ ਕੋਈ ਕੋਈ ਕੱਲ੍ਹ ਨੂੰ ਐਮਐਲਏ ਬਣੂ, ਮੰਤਰੀ ਬਣੂ, ਪੋਲੀਟੀਸ਼ੀਅਨ ਬਣੂ। ਸੋ ਇਸ ਕਰਕੇ ਅਸੀਂ ਸਮਰਪਿਤ ਹੋ ਕੇ ਲੱਗੇ ਹੋਏ ਹਾਂ। ਤੁਹਾਡਾ ਸਾਥ, ਤੁਹਾਡਾ ਸਹਿਯੋਗ ਜਿਸ ਤਰੀਕੇ ਨਾਲ ਹੁਣ ਤੱਕ ਮਿਲ ਰਿਹਾ, ਤਹਿ ਦਿਲ ਦੀ ਗਹਿਰਾਈ ਤੋਂ ਮੈਂ ਹੱਥ ਜੋੜ ਕੇ ਤੁਹਾਨੂੰ ਸਿਰ ਝੁਕਾ ਕੇ ਤੁਹਾਡਾ ਧੰਨਵਾਦ ਕਰਦਾ। ਇਸੇ ਤਰੀਕੇ ਨਾਲ ਮੋਢੇ ਦੇ ਉੱਤੇ ਹੱਥ ਰੱਖਿਓ, ਵੱਡੇ ਭਰਾ ਬਣ ਕੇ, ਵੱਡੇ ਭਰਾ ਬਣ ਕੇ, ਵੱਡੀਆਂ ਭੈਣਾਂ ਬਣ ਕੇ, ਮਾਵਾਂ ਬਣ ਕੇ, ਬਜ਼ੁਰਗ ਬਣ ਕੇ, ਛੋਟੇ ਭਾਈ ਬਣ ਕੇ, ਛੋਟੀਆਂ ਭੈਣਾਂ ਬਣ ਕੇ ਐਦਾਂ ਹੀ ਸਾਥ ਦਿਓ, ਐਦਾਂ ਹੀ ਸਤਿਕਾਰ ਦਿਓ। ਰਲ ਮਿਲ ਕੇ ਪੰਜਾਬ ਦੀ ਤਰੱਕੀ ਕਰਾਂਗੇ। ਪੰਜਾਬ ਦੀ ਤਰੱਕੀ 'ਚ ਆਪਣਾ ਸਾਰਿਆਂ ਦਾ, ਚਾਹੇ ਆਪਾਂ ਇੱਕ ਤਿਣਕਾ ਤਿਣਕਾ ਮਾਤਰ ਯੋਗਦਾਨ ਪਾਈਏ, ਚਾਹੇ ਥੋੜਾ ਥੋੜਾ ਯੋਗਦਾਨ ਪਾਈਏ, ਪਰ ਪੰਜਾਬ ਨੂੰ ਬਚਾਉਣ ਦੇ ਵਿੱਚ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਵਿੱਚ, ਪੰਜਾਬ ਦੀ ਪੌਣ, ਪਾਣੀ, ਹਵਾ ਨੂੰ ਬਚਾਉਣ ਦੇ ਲਈ ਆਪਾਂ ਸਾਰੇ ਜਣੇ ਥੋੜਾ ਥੋੜਾ ਸਾਰੇ ਜਣੇ ਜੇ ਉਪਰਾਲਾ ਕਰਾਂਗੇ ਤਾਂ ਸੌ ਪਰਸੈਂਟ ਆਪਾਂ ਇਹ ਪੰਜਾਬ ਨੂੰ, ਕੋਈ ਕਮੀ ਨਹੀਂ ਹੈ, ਚਿੰਤਾ ਨਾ ਕਰੋ, ਕੋਈ ਕਮੀ ਨਹੀਂ। ਬਾਬੇ ਦੀ ਕਿਰਪਾ ਪੰਜਾਬ ਤੇ। ਵੀਹ ਵਾਰ ਪੰਜਾਬ ਨੂੰ ਲੋਕਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਸੱਟਣ ਦੀ ਕੋਸ਼ਿਸ਼ ਕੀਤੀ ਹੈ, ਪਰ ਪੰਜਾਬ ਤੇ ਪੰਜਾਬੀ ਆਪਣੀ ਮਿਹਨਤ ਦੇ ਸਿਰ ਤੇ, ਆਪਣੀ ਇਮਾਨਦਾਰੀ ਸਿਰ ਤੇ, ਆਪਣੀ ਲਗਨ ਦੇ ਸਿਰ ਤੇ, ਗੁਰੂਆਂ ਦੀ ਮਿਹਰਬਾਨੀ ਕਰਕੇ, ਗੁਰੂਆਂ ਦੀ ਬਖਸ਼ੀਸ਼ ਕਰਕੇ ਪੰਜਾਬ ਵੀਹ ਵਾਰ ਗਿਰ ਕੇ ਖੜਾ ਹੋਇਆ। ਤਾਂ ਕੋਈ ਗੱਲ ਨਹੀਂ, ਜੇ ਸਾਡੇ ਹੀ ਸਾਡੇ ਨਾਲ ਧੋਖਾ ਕਰ ਗਏ ਸੀ, ਜਿਹੜੇ ਨੀਲੀਆਂ ਪੱਗਾਂ ਚਿੱਟੀਆਂ ਪੱਗਾਂ ਬੰਨ੍ਹ ਕੇ ਸਾਡੇ ਨਾਲ ਧੋਖਾ ਕਰ ਗਏ ਸੀ, ਜੇ ਸਾਡੇ ਵਾਲਿਆਂ ਨੇ ਧੋਖਾ ਕੀਤਾ, ਕੋਈ ਗੱਲ ਨਹੀਂ, ਅਸੀਂ ਬਾਹਰੋਂ ਮਾਰਿਆ ਨਹੀਂ ਸੀ ਮਰਦੇ, ਸਾਡੇ ਅੰਦਰ ਬੈਠ ਕੇ ਸਾਡਿਆਂ ਨੇ ਸਾਡੀ ਪਿੱਠ 'ਚ ਛੁਰੇ ਮਾਰੇ ਨੇ। ਸੋ ਕੋਈ ਗੱਲ ਨਹੀਂ, ਜਿਨ੍ਹਾਂ ਨੇ ਵੀ ਇਹ ਮਾੜੇ ਕੰਮ ਕੀਤੇ ਨੇ ਉਹ ਅਕਾਲ ਪੁਰਖ ਆਪੇ ਉਹਨਾਂ ਨੂੰ ਸਜ਼ਾ ਦਊਗਾ। ਬਾਬਾ ਨਾਨਕ ਬੈਠਾ, ਆਪੇ ਸਜ਼ਾ ਦਊ, ਉਹ ਆਪੇ ਹੀ ਭੁਗਤਣਗੇ, ਭੁਗਤੇ ਰਹੇ ਨੇ। ਹਾਲਾਤ ਦੇਖੋ ਕੀ ਹੋਏ ਪਏ ਨੇ। ਕੋਈ ਕੋਈ ਭੋਗਾਂ ਤੇ ਨਹੀਂ ਬੁਲਾਉਂਦਾ ਹੁਣ, ਵਿਆਹਾਂ ਸ਼ਾਦੀਆਂ ਤੇ ਨਹੀਂ ਬੁਲਾਉਂਦਾ ਹੁਣ। ਅਗਲਾ ਕਹਿੰਦਾ ਕਿਤੇ ਗਲਤੀ ਨਾਲ ਨਾ ਆ ਜਾਵੇ। ਜੇ ਗਲਤੀ ਨਾਲ ਵੀ ਵੜਿਆ, ਅਗਲਾ ਕਹਿੰਦਾ ਸਾਡਾ ਵੀ ਮੂੰਹ ਨਾਲ ਕਾਲਾ ਕਰ ਦੂਗਾ ਜੇ ਉਰੇ ਆ ਗਿਆ। ਸੋ ਇਹਨਾਂ ਦੀ ਇਮੇਜ ਐਸੀ ਬਣ ਚੁੱਕੀ ਹੈ, ਲੋਕਾਂ ਦੇ ਮਨੋਂ ਲਹਿ ਗਏ, ਲੋਕਾਂ ਦੇ ਦਿਲੋਂ ਲਹਿ ਗਏ। ਕੋਈ ਸਮਾਂ ਹੁੰਦਾ ਸੀ, ਕੋਈ ਸਮਾਂ ਹੁੰਦਾ ਸੀ ਕਿ ਇਹਨਾਂ ਪਾਰਟੀਆਂ ਦੇ ਵਿੱਚ, ਅਕਾਲੀ ਦਲ ਦੇ ਵਿੱਚ, ਅਕਾਲੀਆਂ ਦੇ ਲੀਡਰਾਂ ਦੇ ਵਿੱਚ ਕੋਈ ਸੰਤ ਫਤਿਹ ਸਿੰਘ ਜੀ ਵਰਗੇ ਹੁੰਦੇ ਸੀ, ਕੋਈ ਸਮਾਂ ਹੁੰਦਾ ਸੀ। ਇਹ ਜਿੱਦਣ ਤੋਂ ਇਹ ਇੱਕ ਪਰਿਵਾਰ ਦੇ ਧੱਕੇ ਚੜ੍ਹ ਗਈ ਪਾਰਟੀ, ਖਤਮ ਕਰਕੇ ਰੱਖਤੀ, ਸਾਰੇ ਪੰਜਾਬ ਦਾ ਨਾਸ ਕਰਕੇ ਰੱਖਤਾ। ਇਹ ਮਹੱਤਵਕਾਂਖਸ਼ਾ ਦੇ ਮਹੱਤਵਕਾਂਖਸ਼ਾ ਦੇ ਵਿੱਚ ਅੰਨੇ ਹੋਏ ਧ੍ਰਿਤਰਾਸ਼ਟਰ ਨੇ, ਅੰਨੇ ਹੋਏ ਧ੍ਰਿਤਰਾਸ਼ਟਰ ਨੇ ਆਪਣੇ ਪੁੱਤ ਨੂੰ ਸਰਦਾਰੀ ਦੇਣ ਦੇ ਚੱਕਰ ਦੇ ਵਿੱਚ ਪੂਰੇ ਪੰਜਾਬ ਦੇ ਬੱਚਿਆਂ ਦੀ ਬਲੀ ਲੈ ਲਈ ਜੀ, ਬਸ ਇਹ ਯਾਦ ਰੱਖਿਓ। ਸੋ ਇਸ ਕਰਕੇ ਮਸਾਂ ਸਰਕਾਰ ਆਮ ਲੋਕਾਂ ਦੀ ਆਈ ਆ, ਮਸਾਂ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਆਈ ਹੈ, ਔਰ ਇੱਕੋ ਇੱਕ ਮੁੱਖ ਮੰਤਰੀ ਹੈ ਇਤਿਹਾਸ ਦੇ ਅੰਦਰ ਭਗਵੰਤ ਸਿੰਘ ਮਾਨ, ਜਿਹੜੇ ਪੂਰੇ ਦ੍ਰਿੜ ਇਰਾਦੇ ਨਾਲ, ਪੱਕੇ ਇਰਾਦੇ ਦੇ ਨਾਲ ਲੱਗੇ ਹੋਏ ਨੇ, ਚਾਹੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੋਵੇ। ਅੱਜ ਪੰਜਾਬ ਦੇ ਪਾਣੀਆਂ ਦਾ ਮਸਲਾ ਜਿਹਤੇ ਇੰਨੇ ਸਾਲਾਂ ਤੋਂ ਰਾਜਨੀਤੀ ਹੁੰਦੀ ਆ ਰਹੀ ਸੀ, ਜੇ ਅੱਜ ਵਿਸ਼ੇਸ਼ ਸੈਸ਼ਨ ਜੇ ਅੱਜ ਵਿਸ਼ੇਸ਼ ਸੈਸ਼ਨ ਬੁਲਾ ਕੇ ਕਿਸੇ ਨੇ ਪਾਣੀਆਂ ਦੇ ਉੱਤੇ ਕੰਮ ਕੀਤਾ ਤਾਂ ਭਗਵੰਤ ਸਿੰਘ ਮਾਨ ਨੇ ਕੀਤਾ। ਜੇ ਅੱਜ ਪਾਣੀਆਂ ਦੇ ਉੱਤੇ ਕੋਈ ਰੋਕ ਲਾਈ ਬੈਠਾ ਨੰਗਲ ਡੈਮ ਜਾ ਕੇ, ਤਾਂ ਭਗਵੰਤ ਸਿੰਘ ਮਾਨ ਜੀ ਲਾ ਕੇ ਬੈਠੇ ਨੇ। ਕਿਹਨੇ ਰੋਕਣਾ ਸੀਗਾ ਜੀ ਪਾਣੀ? ਸੋ ਇਸ ਕਰਕੇ ਜੋ ਮਰਜ਼ੀ ਕਹੀ ਜਾਣ, ਜੋ ਮਰਜ਼ੀ, ਜੋ ਕੰਮ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਜੋ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਲਈ ਕਰਨ ਲੱਗੀ ਹੋਈ ਹੈ ਸਮਰਪਿਤ ਹੋ ਕੇ, ਮੈਨੂੰ ਨਹੀਂ ਲੱਗਦਾ ਕੋਈ ਹੋਰ ਸਰਕਾਰ ਨੇ ਅੱਜ ਤੱਕ ਕਦੇ ਕੀਤੇ ਹੋਣਗੇ। ਸੱਠ ਹਜ਼ਾਰ ਨੌਕਰੀਆਂ ਦੇਤੀਆਂ ਜੀ, ਸਰਕਾਰੀ ਨੌਕਰੀਆਂ। ਇਤਿਹਾਸ ਕਢਾ ਕੇ ਦੇਖ ਲਿਓ, ਜੇ ਕਿਸੇ ਸਰਕਾਰ ਨੇ ਸਾਢੇ ਤਿੰਨ ਸਾਲ 'ਚ ਸੱਠ ਹਜ਼ਾਰ ਨੌਕਰੀ ਦਿੱਤੀ ਹੋਵੇ ਤਾਂ ਜੋ ਕਹੋ ਕਰਨ ਨੂੰ ਤਿਆਰ ਨੇ। ਵੀਹ ਪਰਸੈਂਟ ਪਾਣੀ ਵਰਤਦੇ ਸੀ ਅਸੀਂ ਨਹਿਰੀ ਪਾਣੀ, ਅੱਜ ਇਕਾਹਠ ਪਰਸੈਂਟ ਨਹਿਰੀ ਪਾਣੀ ਵਰਤ ਰਹੇ ਆ ਜੀ, ਅਸੀਂ ਚਾਲੀ ਪਰਸੈਂਟ ਪਾਣੀ ਭਗਵੰਤ ਸਿੰਘ ਮਾਨ ਜੀ ਦੀ ਬਦੌਲਤ ਨਹਿਰਾਂ ਪੱਕੀਆਂ, ਮਾਈਨਰਾਂ ਪੱਕੀਆਂ, ਸੂਏ ਪੱਕੇ, ਖਾਲਾਂ ਪੱਕੀਆਂ, ਅੱਜ ਪਾਈਪਲਾਈਨਾਂ ਪੈਣੀਆਂ ਸ਼ੁਰੂ ਹੋ ਗਈਆਂ। ਤੀਹ ਤੀਹ ਚਾਲੀ ਚਾਲੀ ਸਾਲ ਤੋਂ ਬੰਦ ਪਈਆਂ ਟੇਲਾਂ ਅੱਜ ਚੱਲ ਪਈਆਂ। ਇਹ ਤਾਂ ਹੋ ਸਕਿਆ ਜੇ ਸਰਕਾਰ ਇਮਾਨਦਾਰ ਹੈ, ਜੇ ਕੰਮ ਕਰਦੀ ਹੈ। ਸਾਥ ਦਿਓ, ਆਸ਼ੀਰਵਾਦ ਦਿਓ, ਰਲ ਮਿਲ ਕੇ ਕੰਮ ਕਰਾਂਗੇ, ਪੰਜਾਬ ਦੀ ਤਰੱਕੀ ਕਰਾਂਗੇ। ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਰਾਜਪੁਰੇ ਤੋਂ ਜੋ ਸਾਡੇ ਵਿਧਾਇਕ ਨੇ, ਐਮਐਲਏ ਨੇ, ਸਾਡੇ ਭੈਣ ਜੀ ਨੀਨਾ ਮਿੱਤਲ ਜੀ, ਉਹ ਮੇਰੇ ਨਾਲ ਆਏ ਨੇ, ਤਾਂ ਉਹਨਾਂ ਵੱਲੋਂ ਵੀ ਮੈਂ ਹਾਜ਼ਰੀ ਲਗਵਾਨਾ। ਸਮੇਂ ਦੀ ਘਾਟ ਹੈ, ਕਿਉਂਕਿ ਅੱਗੇ ਮੈਂ ਛੇ ਪਿੰਡਾਂ ਦੇ ਵਿੱਚ ਹਲੇ ਹੋਰ ਵਿਜ਼ਿਟ ਕਰਨਾ। ਮੈਨੂੰ ਤਾਂ ਪਤਾ ਹੀ ਨਹੀਂ ਸੀ ਤੁਸੀਂ ਐਡਾ ਵੱਡਾ ਉਰੇ ਅੱਜ ਪ੍ਰੋਗਰਾਮ ਕਰੀ ਬੈਠੇ ਹੋ। ਮੈਨੂੰ ਤਾਂ ਇਹ ਸੀ ਮੈਂ ਚੁੱਪ ਚਪੀਤੇ ਆ ਕੇ ਕੰਮ ਦੇ ਕੇ ਜਾਊਂਗਾ ਤਾਂ ਜੋ ਕੋਈ ਕਮੀ ਨਾ ਹੋਵੇ, ਪਰ ਚਲੋ ਤੁਸੀਂ ਇੰਨਾ ਪਿਆਰ, ਇੰਨਾ ਮਾਣ ਬਖਸ਼ਿਆ, ਇੰਨੀ ਆਦਰ, ਇੰਨੀ ਇੱਜ਼ਤ ਬਖਸ਼ੀ, ਮੈਂ ਤਹਿ ਦਿਲ ਦੀ ਗਹਿਰਾਈ ਤੋਂ ਇਹਦਾ ਧੰਨਵਾਦ ਕਰਦਾ। ਨਗਰ ਪਿੰਡ ਖਿਜਰਗੜ੍ਹ ਦੀ ਸਾਰੀ ਪੰਚਾਇਤ ਦਾ, ਨਗਰ ਪਿੰਡ ਖਿਜਰਗੜ੍ਹ ਦੇ ਸਾਰੇ ਕੱਲੇ ਕੱਲੇ ਉਰੇ ਰਹਿੰਦੇ ਮੇਰੇ ਬਜ਼ੁਰਗ, ਮੇਰੀਆਂ ਮਾਵਾਂ ਭੈਣਾਂ ਦਾ, ਵੀਰਾਂ ਦਾ, ਬੱਚਿਆਂ ਦਾ, ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।